ਪੰਜਾਬੀ ਫੋਕ ਵਿਦ Gogi Tibba ਦੇਖ ਰਹੇ ਸਾਰੇ ਦੋਸਤਾਂ ਨੂੰ ਪਹਿਲਾਂ ਤਾਂ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ। ਸੋ ਦੋਸਤੋ, ਅੱਜ ਇੱਕ ਗੱਲ ਕਰਨ ਜਾ ਰਹੇ ਹਾਂ ਸੁੱਚਾ ਸਿੰਘ ਸੂਰਮਾ। ਪੰਜਾਬ ਦੇ ਇਤਿਹਾਸ ਦੇ ਵਿੱਚ ਸਿਰਫ ਇੱਕ ਸੁੱਚੇ ਸੂਰਮੇ ਨੂੰ ਦੁਨੀਆ ਜਾਣਦੀ ਆ, ਜਿਹੜਾ ਸੁੱਚਾ ਸੂਰਮਾ ਪਿੰਡ ਸਮਾਓ ਦਾ ਹੋਇਆ, ਨੇੜੇ ਭੀਖੀ ਦੇ ਲਵੇ ਸੀਗਾ। ਤੇ ਇੱਕ ਸੁੱਚਾ ਸਿੰਘ ਸੂਰਮਾ ਹੋਇਆ ਪਿੰਡ ਰੰਗੀਆਂ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ ਦਾ, ਜਿਹਨੇ ਅਣਖ ਦੀ ਖਾਤਰ ਆਪਣਾ ਜਿਹੜਾ ਸਾਰਾ ਜੀਵਨ ਆਪਣੀ ਅਣਖ ਦੇ ਖਾਤਰ ਆਪਣੀ ਅਣਖ ਦੇ ਲੇਖੇ ਲਾਇਆ। ਉਸ ਸੁੱਚੇ ਸੂਰਮੇ ਦੀ ਗੱਲ ਕਰੂਗਾ ਸਾਡੇ ਚਾਚਾ ਜੀ ਮਾਲੀ ਖਾਂ, ਜਿਹੜੇ ਪੰਜਾਬੀ ਸੱਭਿਆਚਾਰ ਦੇ ਉਹ ਸੁੱਚੇ ਦੀ ਜਿਹੜੀ ਜੀਵਨੀ ਆ, ਉਹਨੂੰ ਬੋਲੀਆਂ ਦੇ ਰਾਹੀਂ ਉਹ ਸੁੱਚੇ ਸੂਰਮੇ ਨੇ ਕੀ ਕੀ ਕਰਿਆ, ਕਿਵੇਂ ਕਿਵੇਂ ਉਹ ਜਾ ਕੇ ਡਾਕੂ ਬਣਿਆ, ਕਿਵੇਂ ਕਿਵੇਂ ਉਸਨੇ ਆਪਣੀ ਜ਼ਿੰਦਗੀ ਦੇ ਵਿੱਚ ਸੰਘਰਸ਼ ਕਰਕੇ ਜਿਹੜੇ ਲੋਕਾਂ ਨੇ ਉਹਨੂੰ ਤੰਗ ਪਰੇਸ਼ਾਨ ਕੀਤਾ ਜਾਂ ਜਿਹੜੇ ਲੋਕਾਂ ਨੇ ਉਸ ਨੂੰ ਕੁੱਟਿਆ ਮਾਰਿਆ, ਉਹਨਾਂ ਲੋਕਾਂ ਦਾ ਕੀ ਹਸ਼ਰ ਕੀਤਾ, ਉਹਨੂੰ ਪੰਜਾਬ ਦੇ ਸੱਭਿਆਚਾਰਕ, ਪੰਜਾਬ ਦੇ ਵਿਰਸੇ ਬੋਲੀਆਂ ਦੇ ਰਾਹੀਂ ਤੁਹਾਡੇ ਰੂਬਰੂ ਕਰਾਂਗੇ ਜੀ ਸਾਡੇ ਚਾਚਾ ਮਾਲੀ ਖਾਂ ਜੀ ਉਹਨਾਂ ਦੇ ਨਾਲ। ਹਾਂਜੀ ਚਾਚਾ ਜੀ, ਤਿਆਰ ਹੋ ਜੀ?
ਹਾਂ ਜੀ, ਤਿਆਰ।
ਕਰੀਏ ਜੀ ਸਟਾਰਟ ਆਪਾਂ?
ਹਾਂ ਜੀ, ਕਰੋ ਸਟਾਰਟ।
ਹਾਂਜੀ ਚਾਚਾ ਜੀ, ਕਰੋ ਸਟਾਰਟ।
ਹੋ ਦੇਵੀ ਮਾਤਾ ਤੂੰ ਵਰਦਾਤੀ, ਗੱਫੇ ਦਿੰਦੀ ਵਰਦੇ, ਸਭ ਦੀ ਆਸ਼ਾ ਪੂਰਨ ਕਰਦੀ, ਕੀ ਘਾਟਾ ਵਿੱਚ ਹੋ ਜਗਦੀ ਜੋਤ ਖੜਕਦੇ ਘੰਟੇ, ਸ਼ੇਰ ਖੜੇ ਵਿੱਚ ਦਰ ਦੇ, ਸੱਜੂ ਸਿੰਘ ਕਵੀਸ਼ਰ ਤੈਨੂੰ ਹੋ ਯਾਦ ਸਭਾ ਵਿੱਚ ਕਰਦੇ, ਆਪਦੇ ਗੁਰੂਆਂ ਦੇ ਗਿਆਨ ਹਿਰਦੇ ਵਿੱਚ
ਘਰ ਦੇ। ਭਰਦੇ, ਆਪਦੇ ਗੁਰੂਆਂ ਦੇ ਗਿਆਨ ਹਿਰਦੇ ਵਿੱਚ ਭਰਦੇ, ਆਪਦੇ ਗੁਰੂਆਂ ਦੇ ਗਿਆਨ ਹਿਰਦੇ ਵਿੱਚ ਭਰਦੇ, ਆਪਦੇ ਗੁਰੂਆਂ ਦੇ।
ਹੋ ਸੁੱਚੇ ਦਾ ਪਿੰਡ ਪੱਖੋ ਵੀਰ ਨੂੰ, ਜਿਸ ਵਿੱਚ ਜਨਮ ਸੀ ਪਾਇਆ, ਨਿੱਕੇ ਹੁੰਦੇ ਦੇ ਮਰ ਗਏ ਮਾਪੇ। ਆਹਾ। ਉਹ ਨਾਮਾ ਜਾ ਲਗਵਾਇਆ, 5 ਸਾਲ ਪੂਰੇ ਕਰੀ ਨੌਕਰੀ, ਨਾਮਾ ਫੇਰ ਕਟਾਇਆ, ਵਿੱਚ ਰੰਗੀਆਂ ਦੇ ਹੋ ਗਈ ਸ਼ਾਦੀ। ਉਹ ਸੁਣਨੇ ਵਿੱਚ ਸੀ ਆਇਆ, ਸੁੱਚਾ ਸਹੁਰੇ ਨੇ ਆਪਦੇ
ਘਰੇ ਵਸਾਇਆ, ਸੁੱਚਾ ਸਹੁਰੇ ਨੇ ਆਪਦੇ ਘਰੇ ਵਸਾਇਆ, ਸੁੱਚਾ ਸਹੁਰੇ ਨੇ ਆਪਦੇ ਘਰੇ ਵਸਾਇਆ, ਸੁੱਚਾ ਸਹੁਰੇ ਨੇ।
ਉਹ ਵਿੱਚ ਰੰਗੀਆਂ ਦੇ ਰਹਿੰਦਾ ਸੁੱਚਾ, ਖੇਤੀ ਸੀ ਕਰਵਾਉਂਦਾ, ਲਟਕੇ ਤਿੰਨ ਸੁੱਚੇ ਦੇ ਹੋ ਗਏ ਉਨਕੇ ਨਾਮ ਉਹ ਲਾਲ ਸਿੰਘ ਤੇ ਜਾਗਰ ਦੂਜਾ, ਤੀਜਾ ਚੰਦ ਸੁਣਾਉਂਦਾ, ਵਿੱਚ ਮੌੜਾਂ ਦੇ ਲਾਲ ਸਿੰਘ ਨੂੰ ਉਹ ਸੁੱਚਾ ਵਿਆਹ ਲਿਆਉਂਦਾ, ਮਕਲਾਬਾ ਵੀ ਉਹਦਾ ਨਾਲ ਹੀ ਆ ਗਿਆ।
ਬਤਾਉਂਦਾ।
ਛੱਜੂ ਸਿੰਘ ਕਥ ਗਾਉਂਦਾ, ਵਹੁਟੀ ਲਾਲੋ ਦੀ ਭਾਨੋ ਨਾਮ ਬਤਾਉਂਦਾ।
ਵਹੁਟੀ ਲਾਲੋ ਦੀ ਭਾਨੋ ਨਾਮ ਬਤਾਉਂਦਾ, ਵਹੁਟੀ ਲਾਲੋ ਦੀ ਭਾਨੋ ਨਾਮ ਬਤਾਉਂਦਾ, ਵਹੁਟੀ ਲਾਲੋ ਦੀ।
ਉਹ ਵਿੱਚ ਰੰਗੀਆਂ ਦੇ ਜ਼ਿਮੀਂਦਾਰ ਨੀ, ਖੇਮ ਕੌਰ ਸੀਗੀ ਨਾਰੀ, ਬਿਸ਼ਨ ਸਿੰਘ ਸੀ ਪੁੱਤਰ ਉਸ ਦਾ ਸੈਲ ਜਵਾਨ ਗਦਾਰੀ।
ਭਾਰੀ।
ਬਿਸ਼ਨੇ ਦੇ ਸੰਗ ਭਾਨ ਕੌਰ ਦੀ ਪਈ ਮੁਹੱਬਤ ਭਾਰੀ, ਸੁਬਹ ਸਵੇਰੇ ਮਿਲਦੇ ਦੋਨੇ। ਉਹ ਇੱਕੋ ਉਮਰ ਪਿਆਰੀ, ਆਸ਼ਿਕ ਲੋਕਾਂ ਦੀ ਜਾਨ ਹੈ ਇੱਕ ਧੜ ਨਿਆਰੀ।
ਆਸ਼ਿਕ ਲੋਕਾਂ ਦੀ ਜਾਨ ਹੈ ਇੱਕ ਧੜ ਨਿਆਰੀ, ਆਸ਼ਿਕ ਲੋਕਾਂ ਦੀ ਜਾਨ ਹੈ ਇੱਕ ਧੜ ਨਿਆਰੀ, ਆਸ਼ਿਕ ਲੋਕਾਂ ਦੀ।
ਉਹ ਭਾਨੋ ਕਹਿੰਦੀ ਸੁਣ ਵੇ ਬਿਸ਼ਨਿਆ, ਕਸਮ ਵੀਰ ਦੀ ਖਾਵਾਂ, ਇੱਥੇ ਉੱਥੇ ਦੋਹੀਂ ਜਹਾਨੀਂ ਵੇ ਤੇਰੀ ਨਾਰ ਕੁਹਾਵਾਂ, ਲਾਲ ਸਿੰਘ ਨੂੰ ਗੇਰ ਪਸਾੜੀ ਪਾਸ਼ ਤੁਮਾਰੇ ਆਵਾਂ। ਤੇਰੀ ਮੇਰੀ ਮੁਲਾਕਾਤ ਦੇ ਮੈਂ ਅਖਬਾਰ ਛਪਾਵਾਂ, ਭਾਨੋ ਬਿਸ਼ਨੇ ਦੀ ਲਿਖ ਦਰਵਾਜ਼ੇ ਲਾਵਾਂ।
ਭਾਨੋ ਬਿਸ਼ਨੇ ਦੀ ਲਿਖ ਦਰਵਾਜ਼ੇ ਲਾਵਾਂ, ਭਾਨੋ ਬਿਸ਼ਨੇ ਦੀ ਲਿਖ ਦਰਵਾਜ਼ੇ ਲਾਵਾਂ, ਭਾਨੋ ਬਿਸ਼ਨੇ ਦੀ।
ਉਹ ਬਿਸ਼ਨਾ ਕਹਿੰਦਾ ਸੁਣ ਨੀ ਭਾਨੋ, ਦੇਖ ਹਮਾਰਾ ਹਿਰਦਾ, ਧਰਤੀ ਗਿਰੇ ਸ਼ੀਸ਼ ਦੇ ਸਿਰੋਂ, ਉਹ ਦਿਲ ਮੇਰਾ ਨੀ ਗਿਰਦਾ, ਇੱਕ ਵਾਰੀ ਤੂੰ ਮੰਗ ਜ਼ਬਾਨੋਂ, ਭੇਟ ਚੜ੍ਹਾਵਾਂ
ਸਿਰ ਦਾ।
ਨੀ ਐਸੇ ਵਕਤ ਤੂੰ ਦੇਖ ਅਜ਼ਮਾ ਕੇ, ਕੰਮ ਠੀਕ ਨੀ ਚਿਰ ਦਾ, ਤੇਰੇ ਬਿਨਾਂ ਭਾਨ ਕੁਰੇ ਮੈਂ ਜਿਉਂਦਾ ਨੀ
ਫਿਰਦਾ। ਤੇਰੇ ਬਿਨਾਂ ਭਾਨ ਕੁੜੇ ਮੈਂ ਜਿਉਂਦਾ ਨੀ ਫਿਰਦਾ, ਤੇਰੇ ਬਿਨਾਂ ਭਾਨ ਕੁੜੇ ਮੈਂ ਜਿਉਂਦਾ ਨੀ ਫਿਰਦਾ, ਤੇਰੇ ਬਿਨਾਂ ਭਾਨ ਕੁੜੇ।
ਉਹ ਭਾਨੋ ਕਹਿੰਦੀ ਸੁਣ ਵੇ ਯਾਰਾ, ਹੁਣੇ ਸ਼ੇਖੀਆਂ ਗਾਵੇਂ, ਜਰਾ ਕੁ ਦੁੱਖ ਪਿਆ ਜੇ ਤੈਨੂੰ, ਵੇ ਝੱਟ ਪਿੱਛੇ ਹਟ ਜਾਵੇਂ, ਯਾਰੀ ਦੇ ਵਿੱਚ ਭਾਰੇ ਦੁੱਖੜੇ ਤੂੰ ਨਾ ਸਿਰੇ ਵੇ ਕੰਡੇ ਦਾ ਤੂੰ ਦੁੱਖ ਨੀ ਸਹਿੰਦਾ, ਕਿਸ ਵਿਧ ਸ਼ੀਸ਼ ਕਟਾਵੇਂ, ਕੱਚਿਆ ਛੋਕਰਿਆ ਤੂੰ ਨਾ ਔੜ ਨਿਭਾਵੇਂ।
ਚੜ੍ਹਾਵੇਂ। ਕੱਚਿਆ ਛੋਕਰਿਆ ਤੂੰ ਨਾ ਔੜ ਨਿਭਾਵੇਂ, ਕੱਚਿਆ ਛੋਕਰਿਆ ਤੂੰ ਨਾ ਔੜ ਨਿਭਾਵੇਂ, ਕੱਚਿਆ ਛੋਕਰਿਆ।
ਉਹ ਬਿਸ਼ਨਾ ਕਹਿੰਦਾ ਸੁਣ ਨੀ ਪਰੀਏ, ਕਿਉਂ ਨੀ ਔੜ ਨਿਭਾਉਣੀ, ਸੂਰਮਿਆਂ ਦੀ ਸਾਰ ਨਹੀਂ ਹੈ ਰਣ ਚੋਂ ਪਿੱਠ ਉਹ ਦੁੱਖ ਸੁੱਖ ਜੰਮਦੇ ਨਾਲ ਬੰਦੇ ਦੇ ਰੱਖਦੇ ਜਾਣੀ ਆਉਣੀ, ਇੱਕ ਵਾਰੀ ਜਿਹੜੀ ਲਿਖਤੀ ਮੱਥੇ ਵਿੱਚ, ਉਹ ਨੀ ਕਿਸੇ ਮਿਟਾਉਣੀ, ਮੌਜ ਜਵਾਨੀ ਦੀ ਚਾਹੀਏ ਖੂਬ
ਦਿਖਾਉਣੀ। ਹੰਢਾਉਣੀ। ਮੌਜ ਜਵਾਨੀ ਦੀ ਚਾਹੀਏ ਖੂਬ ਹੰਢਾਉਣੀ, ਮੌਜ ਜਵਾਨੀ ਦੀ ਚਾਹੀਏ ਖੂਬ ਹੰਢਾਉਣੀ, ਮੌਜ ਜਵਾਨੀ ਦੀ।
ਉਹ ਬਚਨ ਪਿਆਰੇ ਬਿਸ਼ਨ ਸਿੰਘ ਦੇ ਭਾਨੋ ਮਨ ਭਾਏ, ਕੌਲ ਕਰਾਰ ਕਰੇ ਦੋਨਾਂ ਨੇ, ਨੇਮ ਧਰਮ ਕਰਵਾਏ। ਹਾਸ ਬਿਲਾਸ ਵੀ ਕਰੇ ਪੂਰੇ, ਫਿਰ ਬਹਿ ਕੇ ਪਿਆਰ ਵਧਾਏ, ਐਸੇ ਤੇਰਾ ਮਿਲਦੇ ਗਿਲਦੇ ਰੱਖੀ ਭੇਤ ਛੁਪਾਏ, ਕਰਦੇ ਮਨ ਆਈਆਂ ਰੰਗਲੇ
ਪਲੰਗ ਵਸਾਏ, ਕਰਦੇ ਮਨ ਆਈਆਂ ਰੰਗਲੇ ਪਲੰਗ ਵਸਾਏ, ਕਰਦੇ ਮਨ ਆਈਆਂ, ਹੋ ਰੰਗਲੇ ਪਲੰਗ ਵਸਾਏ, ਕਰਦੇ ਮਨ ਆਈਆਂ।
ਉਹ ਭਾਨੋ ਕਹਿੰਦੀ, ਸੁਣ ਵੇ ਬਿਸ਼ਨਿਆ, ਤੂੰ ਆ ਮੇਰਾ ਵਰ ਵੇ, ਕਿਸੇ ਗੱਲ ਦਾ ਖੌਫ ਕਰੀਂ ਨਾ, ਮੌਜ ਸਦਾ ਲਈ ਨਾ ਡਰ ਹੋ ਕੇ ਪੈ ਜਾ ਪਲੰਗ ਤੇ, ਸਿਰ ਥੱਲੇ ਸਿਰਹਾਣਾ ਧਰ ਵੇ, ਮੈਂ ਕੀ ਜਾਣਾਂ ਲਾਲ ਸਿੰਘ ਨੂੰ।
ਕਰ ਵੇ।
ਨਾ ਸੁੱਚੇ ਦਾ ਡਰ ਵੇ, ਆਪੇ ਆਵਾਂਗੀ ਰੋਜ਼ ਤੁਮਾਰੇ ਘਰ
ਵੇ। ਆਪੇ ਆਵਾਂਗੀ ਹੋ ਰੋਜ਼ ਤੁਮਾਰੇ ਘਰ ਵੇ, ਆਪੇ ਆਵਾਂਗੀ ਰੋਜ਼ ਤੁਮਾਰੇ ਘਰ ਵੇ, ਆਪੇ ਆਵਾਂਗੀ।
ਉਹ ਘਰ ਬਿਸ਼ਨੇ ਦੇ ਜਾਂਦੀ ਭਾਨੋ, ਕਰਨ ਮੌਜ ਬਹਾਰਾਂ, ਇਸ਼ਕ ਸ਼ਰਾਬ ਖੂਨ ਤੇ ਖਾਸੀ। ਉਹ ਇਹ ਨਾ ਲੁਕਣ ਲੁਕੋਵੇ, 6 ਕੁ ਮਹੀਨੇ ਗੁਪਤ ਰਹੇ ਸੀ, ਔੜਕ ਪ੍ਰਗਟ ਉਹ ਘਰ ਘਰ ਗੱਲਾਂ ਕਰੇ ਲੁਕਾਈ, ਰਾਜ ਰੰਨਾਂ ਦੇ ਖੋਏ, ਆਸ਼ਕ ਨਾਰਾਂ ਦੇ ਸੁੱਖ ਦੀ ਨੀਂਦ
ਹੋਏ। ਨੀ ਸੋਏ, ਆਸ਼ਕ ਨਾਰਾਂ ਦੇ ਸੁੱਖ ਦੀ ਨੀਂਦ ਨੀ ਸੋਏ, ਆਸ਼ਕ ਨਾਰਾਂ ਦੇ, ਓਏ ਸੁੱਖ ਦੀ ਨੀਂਦ ਨੀ ਸੋਏ, ਆਸ਼ਕ ਨਾਰਾਂ ਦੇ।
ਉਹ ਖਬਰ ਹੋ ਗਈ ਫਿਰ ਸੁੱਚਾ ਸਿੰਘ ਨੂੰ, ਜਾ ਲਾਲੋ ਨੂੰ ਤਾੜੇ, ਤੂੰ ਨੀ ਭਾਨੋ ਨੂੰ ਸਮਝਾਉਂਦਾ। ਉਹ ਕਰਮ ਕਮਾਉਂਦੀ ਆ ਮਾੜੇ, ਹਰਦਮ ਘਰ ਬਿਸ਼ਨੇ ਦੇ ਰਹਿੰਦੀ, ਕਦੇ ਨਾ ਵੜਦੀ ਬਾਹਰ। ਇੱਕ ਦਿਨ ਉੱਠ ਜੂ ਨਾਲ ਉਸ ਦੇ, ਚੰਦ ਨਵਾਂ ਹੋਈ ਚਾੜ੍ਹੇ, ਨੀਚਾਂ ਤੋਂ ਵੀ ਨੀਚ ਹੁੰਦੇ ਜੋ ਖਾਣ ਰੰਨਾਂ ਦੇ ਭਾੜੇ, ਤੇਰੀ ਨਾਰ ਦੀਆਂ ਇੱਜ਼ਤਾਂ ਲਾਹੁਣ
ਲਗਾੜੇ, ਤੇਰੀ ਨਾਰ ਦੀਆਂ ਇੱਜ਼ਤਾਂ ਲਾਹੁਣ ਲਗਾੜੇ, ਤੇਰੀ ਨਾਰ ਦੀਆਂ ਇੱਜ਼ਤਾਂ ਲਾਹੁਣ ਲਗਾੜੇ, ਤੇਰੀ ਨਾਰ ਦੀਆਂ।
ਹੋ ਲਾਲੋ ਸੁਣ ਕੇ ਚੁੱਪ ਹੋ ਗਿਆ, ਕੁਝ ਨਾ ਬਚਨ ਪੁਕਾਰੇ। ਲਾਲ ਸਿੰਘ ਤੀ ਸਿੱਧਾ ਸਾਦਾ, ਬਲ ਸਲ ਨਾ ਕੋਈ
ਭਾਰੇ।
ਉਹ ਜਾਣੇ ਇਹਨੇ ਕੀ ਸਮਝਾਉਣੀ ਭਾਨੋ, ਸੁੱਚਾ ਸਿੰਘ ਪਛਾਣੇ, ਜਾ ਕੇ ਪਾਸ ਮੈਂ ਆਪ ਸਮਝਾਵਾਂ। ਆਵੇ ਭਲਾ ਠਿਕਾਣੇ, ਜੇ ਨਾ ਸਮਝੂਗੀ ਚੱਕ ਦਿਉ ਰੋਗ
ਪੁਰਾਣੇ, ਜੇ ਨਾ ਸਮਝੂਗੀ ਬਈ ਚੱਕ ਦੂੰ ਰੋਗ ਪੁਰਾਣੇ, ਜੇ ਨਾ ਸਮਝੂਗੀ ਚੱਕ ਦੂੰ ਰੋਗ ਪੁਰਾਣੇ, ਜੇ ਨਾ ਸਮਝੂਗੀ।
ਹੋ ਜਾ ਭਾਨੋ ਨੂੰ ਕਹਿੰਦਾ ਸੁੱਚਾ, ਸੁਣ ਬੇਟੀ ਗੱਲ ਮੇਰੀ, ਤੇਰੇ ਘਰੇ ਦੱਸ ਕਾਹਦਾ ਘਾਟਾ?
ਸਹੀ ਗੱਲ ਹੈ।
ਉਹ ਬੋਲ ਮੁਖੋਂ ਇੱਕ ਬੇਰੀ, ਜੋ ਕੁਛ ਆਖੇਂ ਹੁਣੇ ਮੰਗਾਵਾਂ, ਦੌਲਤ ਘਰੀਂ ਨਿੱਤ ਸ਼ਰੀਕਾਂ ਦੇ ਜਾਵੇਂ ਘਰ ਤੂੰ, ਗੱਲ ਨਹੀਂ ਚੰਗੇਰੀ, ਦੁੱਖੜੇ ਪਾਵੇਂਗੀ ਅੱਗੇ ਮਰਜ਼ੀ
ਬਥੇਰੀ। ਤੇਰੀ, ਦੁੱਖੜੇ ਪਾਵੇਂਗੀ ਅੱਗੇ ਮਰਜ਼ੀ ਤੇਰੀ, ਦੁੱਖੜੇ ਪਾਵੇਂਗੀ, ਹੋਏ ਅੱਗੇ ਮਰਜ਼ੀ ਤੇਰੀ, ਦੁੱਖੜੇ ਪਾਵੇਂਗੀ।
ਉਹ ਭਾਨੋ ਚੁੱਪ ਰਹੀ ਗੱਲ ਸੁਣ ਕੇ, ਉੱਤਰ ਦਿੱਤਾ ਨਾ ਕੋਈ, ਮੁੜ ਆਇਆ ਸੁੱਚਾ ਸਮਝਾ ਕੇ। ਉਹ ਭਾਨੋ ਉੱਠ ਖੜੋਈ, ਘਰ ਬਿਸ਼ਨੇ ਦੇ ਜਾ ਕੇ ਭਾਨੋ ਅੱਗ ਬਰੋਲੀ ਜੋ ਜੋ ਆਖੀ ਬਾਤ ਸੁੱਚੇ ਨੇ, ਕੰਨ ਯਾਰ ਦੇ ਚੋਈ, ਭਾਨੋ ਬਿਸ਼ਨੇ ਦੇ ਪਾਸ ਬੈਠ
ਹੋਈ। ਕੇ ਰੋਈ, ਭਾਨੋ ਬਿਸ਼ਨੇ ਦੇ ਪਾਸ ਬੈਠ ਕੇ ਰੋਈ, ਭਾਨੋ ਬਿਸ਼ਨੇ ਦੇ ਪਾਸ ਬੈਠ ਕੇ ਰੋਈ, ਭਾਨੋ ਬਿਸ਼ਨੇ ਦੇ।
ਓ ਭਾਨੋ ਨੂੰ ਵਰਿਆਵੇ ਬਿਸ਼ਨਾ, ਬਹਿ ਕੇ ਦੇਵੇ ਦਲਾਸਾ, ਜਿੰਨਾ ਚਿਰ ਜਿੰਦਗਾਨੀ ਮੇਰੀ ਫਿਕਰ ਕਰੀਂ ਨਾ ਨੀ ਸੁੱਚਾ ਕਿਵੇਂ ਹਟਾ ਲੂ ਤੈਨੂੰ, ਭੰਨ ਦੇਵਾਂ ਜਿਵੇਂ ਪਤਾਸਾ, ਇੱਕ ਮੁੱਕੀ ਨਾਲ ਮਾਰ ਮੁਕਾਵਾਂ।
ਮਾਸਾ।
ਓ ਰੋਜ਼ ਰੋਜ਼ ਦਾ ਫਾਸਾ, ਸੰਭਾਂ ਵਾਲੀ ਡਾਂਗ ਹਮਾਰੀ, ਪੇਚਾਂਦਾਰ ਗੰਡਾਸਾ, ਮੀਂਹ ਵਰਸਾ ਦਊਂਗਾ, ਲੈਣ ਦੇਊਂ ਨੀ
ਪਾਸਾ। ਮੀਂਹ ਵਰਸਾ ਦੂੰਗਾ, ਲੈਣ ਦੇਊਂ ਨੀ ਪਾਸਾ, ਮੀਂਹ ਵਰਸਾ ਦੂੰਗਾ, ਲੈਣ ਦੇਊਂ ਨੀ ਪਾਸਾ, ਮੀਂਹ ਵਰਸਾ ਦੂੰਗਾ।
ਓ ਇੰਨੇ ਚਿਰ ਨੂੰ ਉੱਥੇ ਹੋ ਗਿਆ ਸੁੱਚਾ ਸਿੰਘ ਦਾ ਆਉਣਾ, ਬਿਸ਼ਨੇ ਨੇ ਫੜ ਸ਼ੁਰੂ ਕਰਤੀਆਂ ਡਾਂਗਾਂ ਨਾਲ ਓ ਭਾਨੋ ਨੂੰ ਦਿਖਲਾਵੇਂ ਤੜੀਆਂ, ਤੈਨੂੰ ਮਾਰ ਮੁਕਾਉਣਾ, ਭਾਨੋ ਆਊਗੀ ਨਿੱਤ ਹਮਾਰੇ।
ਵਰਾਉਣਾ।
ਤੈਨੇ ਜ਼ੋਰ ਲਗਾਉਣਾ, ਮੈਂ ਤਾਂ ਭਾਨੋ ਨੂੰ ਆਪਦੇ ਘਰੇ ਵਸਾਉਣਾ,
ਮੈਂ ਤਾਂ ਭਾਨੋ ਨੂੰ ਓਏ ਆਪਦੇ ਘਰੇ ਵਸਾਉਣਾ, ਮੈਂ ਤਾਂ ਭਾਨੋ ਨੂੰ ਆਪਦੇ ਘਰੇ ਵਸਾਉਣਾ, ਮੈਂ ਤਾਂ ਭਾਨੋ ਨੂੰ ਆਪਦੇ ਘਰੇ ਵਸਾਉਣਾ, ਮੈਂ ਤਾਂ ਭਾਨੋ ਨੂੰ।
ਓ ਮਾਰ ਕੁੱਟ ਕੇ ਛੱਡਿਆ ਸੁੱਚਾ, ਨੈਣੋਂ ਨੀਰ ਬਹਾਵੇ, ਬਿਰਧ ਸਰੀਰ ਜ਼ੋਰ ਦਾ ਹੀਣਾ। ਓ ਪੇਸ਼ ਕੋਈ ਨਾ ਜਾਵੇ, ਰੋੜਾਂ ਵਾਂਗੂ ਰੜਕਣ ਤਾਨੇ, ਜਿਗਰ ਉਬਾਲੇ ਓ ਖੇਮੋ ਜੱਟੀ ਮਾਂ ਬਿਸ਼ਨੇ ਦੀ, ਉਹਨੂੰ ਕੋਲ ਬੁਲਾਵੇ, ਸੁੱਚਾ ਕਹਿੰਦਾ ਸੁਣ ਨੀ ਖੇਮੋ।
ਖਾਵੇ। ਅੱਛਾ।
ਓ ਬਿਸ਼ਨੇ ਨੂੰ ਸਮਝਾ ਲੈ, ਡਾਂਗਾਂ ਨਾਲ ਕੁਟਾਤਾ ਮੈਨੂੰ, ਕਰਤਾ ਦੇਖ ਤਬਾਹ ਲੈ। ਓ ਤੱਕਦਾ ਫਿਰੇ ਪਰਾਈਆਂ ਨਾਰਾਂ, ਹਟਦਾ ਜੇ ਹਟਾ ਲੈ, ਨਹੀਂ ਦੰਦਰਾਲੀ ਰਫਲ ਲਿਆ ਕੇ।
ਅੱਛਾ।
ਓ ਕਰ ਦੂੰ ਮੈਂ ਵੀ ਫਨਾ ਲੈ, ਡੁੱਲਿਆਂ ਬੇਰਾਂ ਨੂੰ
ਮੁੜ ਝੋਲੀ ਵਿੱਚ ਪਾ ਲੈ, ਡੁੱਲਿਆਂ ਬੇਰਾਂ ਨੂੰ ਮੁੜ ਝੋਲੀ ਵਿੱਚ ਪਾ ਲੈ, ਡੁੱਲਿਆਂ ਬੇਰਾਂ ਨੂੰ ਓ ਮੁੜ ਝੋਲੀ ਵਿੱਚ ਪਾ ਲੈ, ਡੁੱਲਿਆਂ ਬੇਰਾਂ ਨੂੰ।
ਓ ਸੁੱਚਾ ਸਿੰਘ ਫਿਰ ਉਲਾਂਭਾ ਦੇ ਕੇ ਘਰ ਆਪਦੇ ਨੂੰ ਆਇਆ, ਉਹਦੇ ਪਿੱਛੋਂ ਬਿਸ਼ਨੇ ਨੇ ਓ ਘਰੇ ਪੈਰ ਟਿਕਾਇਆ। ਖੇਮੋ ਜੱਟੀ ਮਾਂ ਬਿਸ਼ਨੇ ਦੀ ਗੱਲੀਂ ਬਾਤੀਂ ਵੇ ਤੇਰੇ ਘਰੇ ਦਾ ਛਕਾ ਦਾ ਘਾਟਾ, ਸੁਣ ਮੇਰੇ ਤੂੰ ਜਾਇਆ, ਬੁਰੇ ਕੰਮਾਂ ਦਾ
ਸਮਝਾਇਆ। ਬੁਰਾ ਨਤੀਜਾ
ਆਇਆ। ਹਟ ਜਾ ਤੂੰ ਹਟਾਇਆ, ਦੁੱਖੜੇ ਪਾਵੇਂਗਾ, ਖਾਵੇਂ ਹੱਕ ਪਰਾਇਆ।
ਪਰਾਇਆ ਦੁੱਖੜੇ ਪਾਵੇਂਗਾ, ਖਾਵੇਂ ਹੱਕ ਪਰਾਇਆ ਦੁੱਖੜੇ ਪਾਵੇਂਗਾ, ਖਾਵੇਂ ਹੱਕ ਪਰਾਇਆ ਦੁੱਖੜੇ ਪਾਵੇਂਗਾ।
ਓ ਬਿਸ਼ਨਾ ਕਹਿੰਦਾ ਸੁਣ ਬੁੜੀਏ ਨੀ, ਤੈਨੂੰ ਬਾਤ ਬਤਾਵਾਂ, ਤੈਨੂੰ ਹੋਊਗਾ ਡਰ ਸੁੱਚੇ ਦਾ।
ਅੱਛਾ।
ਓ ਮੈਂ ਵੀ ਡਰ ਨਾ ਖਾਵਾਂ, ਅੱਗੇ ਛੱਡਤਾ ਤਰਸ ਧਾਰ ਕੇ, ਕੱਲ੍ਹ ਨੂੰ ਅਲਕ ਵਟਾਵਾਂ।
ਖਾਵਾਂ।
ਦੇਖ ਲਊਂ ਮੈਂ ਰਫਲ ਓਸ ਦੀ ਖੋਹ ਕੇ, ਆਪ ਚਲਾਵਾਂ, ਨੀ ਲਿਆ ਕੇ ਭਾਨੋ ਨੂੰ ਆਪਦੇ
ਘਰੇ ਵਸਾਵਾਂ, ਲਿਆ ਕੇ ਭਾਨੋ ਨੂੰ ਆਪਦੇ ਘਰੇ ਵਸਾਵਾਂ, ਲਿਆ ਕੇ ਭਾਨੋ ਨੂੰ ਆਪਦੇ ਘਰੇ ਵਸਾਵਾਂ, ਲਿਆ ਕੇ ਭਾਨੋ ਨੂੰ।
ਓਏ ਓਧਰ ਜਾ ਭਾਨੋ ਨੂੰ ਕਹਿੰਦਾ ਸੁੱਚਾ, ਮੌਜ ਚਾਰ ਦਿਨ ਕਰ ਲੈ, ਮੁੱਕੀ ਚੋਗ ਜਹਾਨੋਂ ਤੇਰੀ।
ਤੇਰੀ।
ਓ ਰਹਿੰਦੇ ਟੁਕੜੇ ਚਰ ਲੈ, ਤੈਨੂੰ ਨਾ ਮੈਂ ਜਿਉਂਦੀ ਛੱਡਦਾ, ਧਿਆਨ ਗਾਹਾਂ ਦਾ।
ਧਰ ਲੈ।
ਓ ਚੋਰੀ ਚੋਰੀ ਜਾਂਦੀ ਕਾਹਨੂੰ, ਸੈਂਦਕ ਜਾ ਕੇ ਮਰ ਲਾ, ਇੱਕ ਦਿਨ ਬਿਸ਼ਨੇ ਦੇ
ਨਾਲ ਕਰੇਵਾ ਭਰ ਲੈ, ਇੱਕ ਦਿਨ ਬਿਸ਼ਨੇ ਦੇ ਨਾਲ ਕਰੇਵਾ ਭਰ ਲੈ, ਇੱਕ ਦਿਨ ਬਿਸ਼ਨੇ ਦੇ, ਓਏ ਨਾਲ ਕਰੇਵਾ ਭਰ ਲੈ, ਇੱਕ ਦਿਨ ਬਿਸ਼ਨੇ ਦੇ।
ਦੌੜ ਕੇ ਸੁੱਚਾ ਬਾਹਰ ਨੂੰ ਆਵੇ, ਬਿਸ਼ਨੇ ਦੇ ਕੋਲੇ ਆ ਕੇ ਭਾਨੋ ਸਾਰਾ ਹਾਲ ਵੇ ਕਿਧਰੇ ਫਾਹਾ ਵੱਢ ਏਸ ਦਾ, ਨਹੀਂ ਵਿਛੋੜੇ ਪਾਵੇ, ਤੇਰੇ ਪਿੱਛੇ ਸੁੱਚਾ ਮੈਨੂੰ ਉਹ ਡਾਂਗਾਂ ਚੱਕ ਚੱਕ ਆਵੇ, ਇਹਨੇ ਹਟਣਾ ਨੀ, ਮੇਰੀ ਜਾਨ ਗਵਾਵੇ।
ਸੁਣਾਵੇ। ਇਹਨੇ ਹਟਣਾ ਨੀ, ਮੇਰੀ ਜਾਨ ਗਵਾਵੇ, ਇਹਨੇ ਹਟਣਾ ਨੀ, ਮੇਰੀ ਜਾਨ ਗਵਾਵੇ, ਇਹਨੇ ਹਟਣਾ ਨੀ।
ਉਹ ਬਿਸ਼ਨਾ ਕਹਿੰਦਾ ਮੇਰੇ ਜਿਉਂਦੇ ਤੂੰ ਕਾਹਤੋਂ ਹੈ ਡਰਦੀ, ਪਿੰਡੋਂ ਦੇਵਾਂ ਕੱਢ ਏਸ ਨੂੰ, ਫਿਕਰ ਕਾਸ ਦਾ ਨੀ ਜੇ ਤੂੰ ਆਖੇਂ ਮਾਰ ਮੁਕਾਵਾਂ, ਕੌਣ ਛਡਾਵੇ ਦਰਦੀ, ਧੀਰਜ ਦੇ ਕੇ ਤੋਰੀ ਭਾਨੋ।
ਕਰਦੀ। ਅੱਛਾ।
ਉਹ ਤਰਫ ਓਸ ਦੇ ਘਰ ਦੀ, ਲਿਖੀ ਵਿਧਾਤਾ ਦੀ, ਨਹੀਂ ਕਿਸੇ ਤੋਂ
ਟਲਦੀ। ਲਿਖੀ ਵਿਧਾਤਾ ਦੀ, ਨਹੀਂ ਕਿਸੇ ਤੋਂ ਟਲਦੀ, ਲਿਖੀ ਵਿਧਾਤਾ ਦੀ, ਨਹੀਂ ਕਿਸੇ ਤੋਂ ਟਲਦੀ, ਲਿਖੀ ਵਿਧਾਤਾ ਦੀ।
ਉਹ ਨਾਲ ਗੁੱਸੇ ਦੇ ਭਰਿਆ ਬਿਸ਼ਨਾ ਫਿਰਦਾ ਸੀਸ ਟਿਕਾਉਂਦਾ, ਅੱਖਾਂ ਲਾਲ ਸ਼ਰਾਬੀ ਹੋਇਆ।
ਅੱਛਾ।
ਉਹ ਮੁੱਛਾਂ ਰਹੇ ਚੜ੍ਹਾਉਂਦਾ, ਸੁੱਚਾ ਕਿਤੇ ਮਿਲੇ ਇਕੱਲਾ, ਚਾਰ ਲਾਠੀਆਂ ਉਹ ਕਈ ਵਾਰੀ ਖੜਕਾਇਆ ਸੁੱਚਾ, ਛੱਜੂ ਸਿੰਘ ਬਤਾਉਂਦਾ, ਬਸਨੀ ਬਿਸ਼ਨੇ ਦੇ ਕਾਲ ਸੀਸ ਤੇ ਪਾਉਂਦਾ।
ਲਾਉਂਦਾ। ਬਸਨੀ ਬਿਸ਼ਨੇ ਦੇ ਕਾਲ ਸੀਸ ਤੇ ਪਾਉਂਦਾ, ਬਸਨੀ ਬਿਸ਼ਨੇ ਦੇ ਕਾਲ ਸੀਸ ਤੇ ਪਾਉਂਦਾ, ਬਸਨੀ ਬਿਸ਼ਨੇ ਦੇ।
ਉਹ ਹੋਇਆ ਦੁਖੀ ਫਿਰ ਸੁੱਚਾ ਵੀਰ ਨੂੰ, ਉੱਠਿਆ ਗਸ਼ ਉਹ ਖਾ ਕੇ।
ਅੱਛਾ।
700 ਨਗਦ ਰੁਪਈਆ ਲਿਆਂਦਾ, ਗਹਿਣੇ ਜੀਵੀਂ ਪਾ ਕੇ, ਗੰਡਾ ਚੰਨਣ ਕੇਰੂ ਤਿੰਨੇ ਫਿਰਨ ਮਾਰਦੇ ਡਾਕੇ। ਚੌਥਾ ਸੁੱਚਾ ਸਿੰਘ ਰਲ ਗਿਆ ਨਾਲ ਉਹਨਾਂ ਦੇ ਓਏ ਉਹਨਾਂ ਕੋਲੋਂ ਰਫਲ ਲੈ ਲਈ, 700 ਪੱਲੇ ਪਾ ਕੇ, ਕਾਰਤੂਸ ਵੀ ਮਿਲੇ ਬਥੇਰੇ।
ਜਾ ਕੇ। ਅੱਛਾ।
ਉਹ ਤੁਰ ਪਏ ਰਾਮ ਧਿਆ ਕੇ ਕਰਨ ਡਕੈਤੀ ਬਈ, ਥੇਲੀ ਜਾਨ
ਟਿਕਾ ਕੇ ਕਰਨ ਡਕੈਤੀ ਬਈ, ਥੇਲੀ ਜਾਨ ਟਿਕਾ ਕੇ ਕਰਨ ਡਕੈਤੀ ਬਈ, ਓ ਥੇਲੀ ਜਾਨ ਟਿਕਾ ਕੇ ਕਰਨ ਡਕੈਤੀ ਬਈ।
ਉਹ ਓਧਰ ਭਾਨੋ ਕੋਲੇ ਬਿਸ਼ਨਾ ਹੱਸ ਹੱਸ ਗੱਲਾਂ ਕਰਦਾ, ਪਿੰਡ ਛੱਡ ਕੇ ਦੌੜ ਗਿਆ ਹੈ।
ਹਾਂ।
ਉਹ ਸੁੱਚਾ ਮੈਥੋਂ ਡਰਦਾ, ਪੁੱਜ ਗਈ ਆਸ ਤੇਰੇ ਦਿਲ ਦੀ, ਗਿਆ ਕਲੇਜਾ ਘਰ ਦਾ।
ਹਾਂ।
ਉਹ ਜੇ ਈ ਸੁੱਚਾ ਨਾ ਰਹਿੰਦੇ ਇੱਥੇ, ਮੈਂ ਵੀ ਕਦੇ ਨਾ ਡਰਦਾ, ਨਾਲ ਗੰਡਾਸੀ ਦੇ ਟੋਟੇ
ਟੋਟੇ ਕਰਦਾ, ਨਾਲ ਗੰਡਾਸੀ ਦੇ ਟੋਟੇ ਟੋਟੇ ਕਰਦਾ, ਨਾਲ ਗੰਡਾਸੀ ਦੇ ਟੋਟੇ ਟੋਟੇ ਕਰਦਾ, ਨਾਲ ਗੰਡਾਸੀ ਦੇ।
ਓ ਉਧਰ ਫਿਰਦੇ ਫਿਰਦੇ ਡਾਕੂ ਵਿੱਚ ਮੌੜਾਂ ਦੇ ਆਏ, ਮਿਲਿਆ ਇੱਕ ਸੁੱਚੇ ਦਾ ਮੇਲੀ।
ਅੱਛਾ।
ਓ ਉਹਨੇ ਬਚਨ ਬਤਾਏ, ਬਿਸ਼ਨੇ ਦੀ ਨਾ ਰੜਕ ਮਿਟਾਈ, ਧਿਰਗ ਰੋਟੜੇ ਉਹ ਖਾਏ, ਇੱਕ ਵੈਰੀ ਨੀ ਮਰਿਆ ਸੋਤੋਂ ਕਿਉਂ ਹਥਿਆਰ ਉਠਾਏ, ਲਾਹਨਤ ਜੰਮਣੇ ਨੂੰ ਜੇ ਬੂੰਦੇ ਨਾ ਪਾਏ।
ਖਾਏ।
ਲਾਹਨਤ ਜੰਮਣੇ ਨੂੰ ਜੇ ਬੂੰਦੇ ਨਾ ਪਾਏ, ਲਾਹਨਤ ਜੰਮਣੇ ਨੂੰ ਜੇ ਬੂੰਦੇ ਨਾ ਪਾਏ, ਲਾਹਨਤ ਜੰਮਣੇ ਨੂੰ।
ਹੋ ਇੰਨੀ ਸੁਣ ਕੇ ਸੁੱਚਾ ਸਿੰਘ ਨੂੰ ਚੜ੍ਹਿਆ ਤੇਜ ਤਰਾਰਾ, ਨਾਲ ਦਿਆਂ ਨੂੰ ਕਹਿੰਦਾ ਵੀਰੋ।
ਅੱਛਾ।
ਉਹ ਕਰ ਲੋ ਛੇਤੀ ਤਿਆਰਾ, ਵਿੱਚ ਰੰਗੀਆਂ ਦੇ ਵਸਦਾ ਬਿਸ਼ਨਾ ਬੈਰੀ ਜਾਨ ਹਮਾਰਾ। ਓਏ ਓਸੇ ਪਿੱਛੇ ਰਫਲ ਲੈਣ ਦਾ ਕਰਿਆ ਸਿਆਪਾ ਭਾਰਾ, ਜਾ ਕੇ ਵਿੱਚ ਰੰਗੀਆਂ ਦੇ ਕਰਨਾ ਵੀਰ ਨੂੰ
ਕਾਰਾ। ਜਾ ਕੇ ਵਿੱਚ ਰੰਗੀਆਂ ਦੇ ਕਰਨਾ ਵੀਰ ਨੂੰ ਕਾਰਾ, ਜਾ ਕੇ ਵਿੱਚ ਰੰਗੀਆਂ ਦੇ ਕਰਨਾ ਵੀਰ ਨੂੰ ਕਾਰਾ, ਜਾ ਕੇ ਵਿੱਚ ਰੰਗੀਆਂ ਦੇ।
ਉਹ ਇੰਨੀ ਸੁਣ ਕੇ ਉੱਠੇ ਡਾਕੂ ਰੰਗੀਆਂ ਵੱਲ ਨੂੰ ਆਉਂਦੇ, ਰੰਗੀਆਂ ਪਾਸ ਹੈ ਦਾਨ ਸਿੰਘ ਵਾਲਾ।
ਹਾਂ, ਹੈਗਾ।
ਉਹ ਉੱਥੇ ਡੇਰੇ ਲਾਏ, ਰੰਗੀਆਂ ਦਾ ਇੱਕ ਜਗਤਾ ਜਗਤਾ ਹੈਗਾ ਸੀ। ਦਦਾਰੇ ਪਾਸ ਬੁਲਾ ਕੇ ਜਗਤ ਸਿੰਘ ਨੂੰ ਸੁੱਚਾ ਸਿੰਘ ਪੁਕਾਰੇ, ਕਹਿ ਦੇ ਬਿਸ਼ਨੇ ਨੂੰ ਆ ਗਏ ਬਾਪ ਤੁਮਾਰੇ।
ਕਹਿ ਦੇ ਬਿਸ਼ਨੇ ਨੂੰ ਆ ਗਏ ਬਾਪ ਤੁਮਾਰੇ, ਕਹਿ ਦੇ ਬਿਸ਼ਨੇ ਨੂੰ ਆ ਗਏ ਬਾਪ ਤੁਮਾਰੇ, ਕਹਿ ਦੇ ਬਿਸ਼ਨੇ ਨੂੰ।
ਹੋ ਜਾ ਬਿਸ਼ਨੇ ਨੂੰ ਕਹਿੰਦਾ ਜਗਤਾ, ਸੁਣ ਸੁੱਚੇ ਦਾ ਕਹਿਣਾ, ਭਾਨੋ ਦਾ ਤੂੰ ਪਿਆਰ ਛੱਡ ਦੇ। ਹਾਂ। ਉਹ ਜੇ ਤੈਨੇ ਸੁੱਖ ਲੈਣਾ, ਮਿਲਿਆ ਅੱਜ ਸੁੱਚਾ ਸਿੰਘ ਮੈਨੂੰ ਚੌਂ ਬੰਦਿਆਂ ਦਾ ਉਹ ਢਹਿਣਾ, ਮੋਢੇ ਰੋਂਦ ਵਰਦੀਆਂ ਖਾਕੀ, ਕੋਲ ਬੰਦੂਕਾਂ ਡੈਣਾ, ਰੱਖ ਕੇ ਭਾਨੋ ਨੂੰ ਤੈਂ ਜਿਉਂਦਾ ਨੀ
ਕਹਿਣਾ। ਰਹਿਣਾ। ਰੱਖ ਕੇ ਭਾਨੋ ਨੂੰ ਤੈਂ ਜਿਉਂਦਾ ਨੀ ਰਹਿਣਾ, ਰੱਖ ਕੇ ਭਾਨੋ ਨੂੰ ਤੈਂ ਜਿਉਂਦਾ ਨੀ ਰਹਿਣਾ, ਰੱਖ ਕੇ ਭਾਨੋ ਨੂੰ।
ਹੋ ਜਗਤੇ ਦੀ ਗੱਲ ਸੁਣ ਕੇ ਵੀਰੋ ਬਿਸ਼ਨਾ ਸੀ ਫਰਮਾਉਂਦਾ, ਸੂਰਬੀਰ ਸੀ ਹੈਗਾ ਸੱਚਾ। ਉਹ ਵਸ ਕੇ ਪਿੰਡ ਦਿਖਾਉਂਦਾ, ਤਾਂਹੀਓਂ ਨੋਂਹ ਦੇ ਖਾਂਦਾ ਫੁਲਕੇ, ਸ਼ਰਮ ਹਿਆ ਨਾ ਉਹ ਗੰਢਾ ਚੰਨਣ ਕੇ ਰੁੱਤਨਾਂ ਵਿੱਚ ਕਿਹੜਾ ਹੱਥ ਮਿਲਾਉਂਦਾ, ਬੋਲੇ ਗਿੱਦੜਾਂ ਦੇ ਸ਼ੇਰ ਨਹੀਂ ਘਬਰਾਉਂਦਾ।
ਆਉਂਦਾ। ਬੋਲੇ ਗਿੱਦੜਾਂ ਦੇ ਸ਼ੇਰ ਨਹੀਂ ਘਬਰਾਉਂਦਾ, ਬੋਲੇ ਗਿੱਦੜਾਂ ਦੇ ਸ਼ੇਰ ਨਹੀਂ ਘਬਰਾਉਂਦਾ, ਬੋਲੇ ਗਿੱਦੜਾਂ ਦੇ।
ਉਹ ਦੂਜੇ ਦਿਨ ਫਿਰ ਉੱਠੇ ਡਾਕੂ ਰੰਗੀਆਂ ਵੱਲ ਨੂੰ ਆਉਂਦੇ, ਸੂਏ ਪਾਸ ਉਹ ਪਹੁੰਚ ਗਏ ਚਾਰੇ।
ਅੱਛਾ।
ਉਹ ਬਹਿ ਕੇ ਮਤਾ ਮਤਾਉਂਦੇ, ਪਿੰਡ ਗਏ ਜੇ ਰੌਲਾ ਪੈ ਜੂ ਦਿਲੋਂ ਦਲੀਲ ਲੜਾਉਂਦੇ। ਇੱਖ ਚ ਵੜ ਕੇ ਬਹਿ ਜੋ ਚਾਰੇ, ਸੁੱਚਾ ਸਿੰਘ ਬਤਾਉਂਦੇ, ਸੋਚ ਦਲੀਲਾਂ ਨੂੰ ਇੱਖ ਵਿੱਚ ਡੇਰਾ
ਲਾਉਂਦੇ। ਸੋਚ ਦਲੀਲਾਂ ਨੂੰ ਇੱਖ ਵਿੱਚ ਡੇਰਾ ਲਾਉਂਦੇ, ਸੋਚ ਦਲੀਲਾਂ ਨੂੰ ਇੱਖ ਵਿੱਚ ਡੇਰਾ ਲਾਉਂਦੇ, ਸੋਚ ਦਲੀਲਾਂ ਨੂੰ।
ਉਹ ਸੁੱਚਾ ਸਿੰਘ ਨੇ ਭੇਜ ਕਿਸੇ ਨੂੰ ਲਟਕਾ ਚੰਦ ਬੁਲਾਇਆ, ਚੰਦ ਸਿੰਘ ਨੂੰ ਭੇਜ ਅਜਮੇਰ ਲੰਬੜਦਾਰ ਬੁਲਾਇਆ, ਚੂਰੀ ਕੁੱਟ ਅਜਮੇਰ ਸਿੰਘ ਵੀ ਦੌੜ ਸ਼ਤਾਬੀ ਉਹ ਚੂਰੀ ਨਾਲ ਜਿਹੜਾ ਰਜਾ ਤੇ ਚਾਰੇ ਪਾਣੀ ਲਿਆ ਪਿਆਇਆ, ਬੈਰੀ ਕੀ ਕਰਦੇ ਸੁੱਚੇ ਨੇ ਫਰਮਾਇਆ।
ਆਇਆ। ਬੈਰੀ ਕੀ ਕਰਦੇ ਸੁੱਚੇ ਨੇ ਫਰਮਾਇਆ, ਬੈਰੀ ਕੀ ਕਰਦੇ ਹੋਏ ਸੁੱਚੇ ਨੇ ਫਰਮਾਇਆ, ਬੈਰੀ ਕੀ ਕਰਦੇ।
ਬੰਦ ਕਰ ਲਈਂ ਮਾੜਾ ਜਿਹਾ ਓਏ।